ਬਾਪ ਅਤੇ ਬੇਟੇ ਅਤੇ ਰੂਹ ਪਾਕ ਦੇ ਨਾਮ ਉੱਤੇ ਆਮੀਨ। ਪ੍ਰਭੂ ਯਿਸੂ ਮਸੀਹ ਦੇ ਵਿੱਚ ਮੇਰੇ ਬਹੁਤ ਹੀ ਪਿਆਰੇ ਭਰਾਓ, ਭੈਣੋ ਅਤੇ ਬੱਚਿਓ, ਸਾਰਿਆਂ ਨੂੰ ਜੈ ਯਿਸੂ ਮਸੀਹ ਦੀ। ਅੱਜ ਪਾਕ ਮਾਂ ਕਲੀਸਿਆ ਪੈਂਤਾਕੋਸਤ ਦਾ ਤਿਉਹਾਰ ਮਨਾ ਰਹੀ ਹੈ ਔਰ ਇਸ ਖੁਸ਼ੀ ਦੇ ਤਿਉਹਾਰ ਦੇ ਮੌਕੇ ਤੇ ਮੈਂ ਤੁਹਾਨੂੰ ਸਾਰਿਆਂ ਨੂੰ ਬਹੁਤ ਬਹੁਤ ਵਧਾਈ ਦੇਣਾ ਚਾਹੁੰਦਾ ਹਾਂ। ਆਓ ਅਸੀਂ ਅੱਜ ਦਾ ਕਲਾਮ ਸੁਣਾਂਗੇ ਕਿ ਪ੍ਰਭੂ ਸਾਨੂੰ ਸਾਰਿਆਂ ਨੂੰ ਅੱਜ ਦੇ ਇਹਨਾਂ ਪਾਕ ਵਚਨਾਂ ਦੇ ਰਾਹੀਂ ਕੀ ਸਿੱਖਿਆ ਦੇਣਾ ਚਾਹੁੰਦੇ ਹਨ। ਮੈਂ ਵਚਨ ਪੜ੍ਹਾਂਗਾ ਸੰਤ ਯੂਹੰਨਾ ਦੀ ਇੰਜੀਲ ਉਹਦਾ ਵੀਹ ਅਧਿਆਇ ਉੱਨੀ ਆਇਤ ਤੋਂ ਲੈ ਕੇ ਤੇਈ ਆਇਤ ਤੱਕ, ਜਿਹਦੇ ਵਿੱਚ ਪ੍ਰਭੂ ਯਿਸੂ ਮਸੀਹ ਦਾ ਚੇਲਿਆਂ ਨੂੰ ਦਰਸ਼ਨ ਦੇਣਾ, ਉਹਦੇ ਬਾਰੇ ਅਸੀਂ ਸਿੱਖਾਂਗੇ। ਐਤਵਾਰ ਨੂੰ ਤਰਕਾਲਾਂ ਦੇ ਵੇਲੇ ਜਦੋਂ ਚੇਲੇ ਯਹੂਦੀਆਂ ਦੇ ਡਰ ਦੇ ਮਾਰੇ ਬੂਹੇ ਬੰਦ ਕਰੀ ਇੱਕ ਥਾਂ ਇਕੱਠੇ ਹੋਏ ਸਨ, ਤਾਂ ਯੀਸ਼ੂ ਆ ਕੇ ਉਹਨਾਂ ਦੇ ਵਿਚਕਾਰ ਖੜੇ ਹੋ ਗਏ ਅਤੇ ਉਹਨਾਂ ਨੂੰ ਆਖਿਆ, ਤੁਹਾਨੂੰ ਸ਼ਾਂਤੀ ਮਿਲੇ। ਇਹ ਕਹਿ ਕੇ ਉਹਨਾਂ ਚੇਲਿਆਂ ਨੂੰ ਆਪਣੇ ਹੱਥ ਅਤੇ ਵੱਖੀ ਦਿਖਾਈ। ਚੇਲੇ ਪ੍ਰਭੂ ਨੂੰ ਦੇਖ ਕੇ ਬਹੁਤ ਖੁਸ਼ ਹੋਏ। ਇਸ ਲਈ ਯੀਸ਼ੂ ਨੇ ਫਿਰ ਉਹਨਾਂ ਨੂੰ ਕਿਹਾ, ਤੁਹਾਨੂੰ ਸ਼ਾਂਤੀ ਮਿਲੇ। ਜਿਸ ਤਰ੍ਹਾਂ ਪਿਤਾ ਨੇ ਮੈਨੂੰ ਘੱਲਿਆ ਹੈ, ਮੈਂ ਵੀ ਤੁਹਾਨੂੰ ਘੱਲਦਾ ਹਾਂ। ਇਹ ਕਹਿਣ ਚੁੱਕਣ ਦੇ ਪਿੱਛੋਂ ਯਿਸੂ ਨੇ ਉਹਨਾਂ ਉੱਤੇ ਸਵਾਸ ਫੂਕਿਆ ਅਤੇ ਆਖਿਆ, ਪਵਿੱਤਰ ਆਤਮਾ ਲਵੋ। ਜੇਕਰ ਤੁਸੀਂ ਕਿਸੇ ਦੇ ਪਾਪ ਮਾਫ ਕਰੋਗੇ ਤਾਂ ਉਹ ਮਾਫ ਹੋ ਜਾਣਗੇ ਅਤੇ ਜੇਕਰ ਤੁਸੀਂ ਮਾਫ ਨਾ ਕਰੋਗੇ ਤਾਂ ਉਹ ਮਾਫ ਨਹੀਂ ਕੀਤੇ ਜਾਣਗੇ। ਪ੍ਰਭੂ ਯਿਸੂ ਮਸੀਹ ਦੇ ਵਿੱਚ ਮੇਰੇ ਬਹੁਤ ਹੀ ਅਜ਼ੀਜ਼ ਭੈਣ ਤੇ ਭਰਾਓ, ਅੱਜ ਪਾਕ ਮਾਂ ਕਲੀਸਿਆ ਚਰਚ ਦੀ ਬਰਥਡੇ, ਜਿਸ ਦਿਨ ਚਰਚ ਦੀ ਸ਼ੁਰੂਆਤ ਹੋਈ ਹੈ, ਉਹਦਾ ਤਿਉਹਾਰ ਮਨਾਉਂਦੀ ਹੈ। ਪ੍ਰਭੂ ਨੇ ਆਪਣੇ ਚੇਲਿਆਂ ਉੱਤੇ ਪਵਿੱਤਰ ਆਤਮਾ ਭੇਜਿਆ, ਜਿਸ ਦੁਆਰਾ ਉਹਨਾਂ ਦਾ ਈਮਾਨ ਮਜ਼ਬੂਤ ਹੁੰਦਾ ਗਿਆ। ਪਵਿੱਤਰ ਆਤਮਾ ਕੀ ਹੈ? ਪਾਕ ਤਸਲੀਸ ਦਾ ਤੀਸਰਾ ਸ਼ਖਸ ਪ੍ਰਭੂ ਯਿਸੂ ਮਸੀਹ ਆਪਣੇ ਚੇਲਿਆਂ ਦੇ ਨਾਲ ਵਾਅਦਾ ਕਰਦੇ। ਜਦੋਂ ਅਸੀਂ ਸੰਤ ਯੋਹੰਨਾ ਇੰਜੀਲ ਪੜ੍ਹਦੇ ਹਾਂ, ਉਹਦਾ ਚੌਦਾਂ ਅਧਿਆਇ ਸੋਲਾਂ ਆਇਤ ਵਿੱਚ ਵਚਨ ਲਿਖਿਆ ਹੈ, ਮੈਂ ਪਿਤਾ ਨੂੰ ਬੇਨਤੀ ਕਰਾਂਗਾ ਅਤੇ ਉਹ ਤੁਹਾਨੂੰ ਦੂਸਰਾ ਮਦਦਗਾਰ ਦੇਵੇਗਾ ਕਿ ਉਹ ਸਦਾ ਤੁਹਾਡੇ ਨਾਲ ਰਵੇ। ਪ੍ਰਭੂ ਨੇ ਆਪਣੇ ਚੇਲਿਆਂ ਦੇ ਨਾਲ ਪਵਿੱਤਰ ਆਤਮਾ ਉਹਨਾਂ ਨੂੰ ਵਰਦਾਨ ਦੇ ਵੱਲੋਂ ਦੇਣ ਦਾ ਵਾਅਦਾ ਕੀਤਾ ਹੈ। ਸੰਤ ਪੌਲੁਸ ਰਸੂਲ ਪਹਿਲਾ ਕੁਰਿੰਥੀਅਨਸ ਉਹਦਾ ਬਾਰਾਂ ਅਧਿਆਇ ਦੇ ਵਿੱਚ ਲਿਖਦੇ ਹਨ ਕਿ ਜੋ ਪਵਿੱਤਰ ਆਤਮਾ ਹੈ ਉਹ ਸਾਰਿਆਂ ਦੇ ਹਿੱਤ ਦੇ ਲਈ ਸਾਰਿਆਂ ਨੂੰ ਵਰਦਾਨ ਦੇ ਵੱਲੋਂ ਦਿੱਤਾ ਗਿਆ ਹੈ।
ਪਵਿੱਤਰ ਆਤਮਾ ਦੇ ਰਾਹੀਂ ਅਸੀਂ ਸਾਰੇ ਹੀ ਪ੍ਰਭੂ ਯਿਸੂ ਮਸੀਹ ਨੂੰ ਪ੍ਰਭੂ ਕਹਿਣ ਦੇ ਯੋਗ ਬਣਦੇ ਹਾਂ। ਅਸੀਂ ਸਾਰੇ ਹੀ ਇੱਕ ਆਤਮਾ ਦਾ ਬਪਤਿਸਮਾ ਗ੍ਰਹਿਣ ਕਰਕੇ ਇੱਕ ਹੀ ਸਰੀਰ ਦਾ ਅੰਗ ਬਣ ਗਏ ਹਾਂ। ਸੰਤ ਯੂਹੰਨਾ ਇੰਜੀਲ ਜੋ ਤੁਸੀਂ ਸੁਣੀ ਹੈ, ਉਹਦਾ ਵੀਹ ਅਧਿਆਇ ਉੱਨੀ ਤੋਂ ਤੋਂ ਲੈ ਕੇ ਤੇਈ ਆਇਤ ਤੱਕ। ਰੂਹ ਪਾਕ ਪਿਆਰ ਦਾ ਰੂਹ ਹੈ। ਯੀਸ਼ੂ ਆਪਣੇ ਚੇਲਿਆਂ ਨੂੰ ਰੂਹ ਪਾਕ ਦਾ ਵਰਦਾਨ ਇਸ ਲਈ ਦਿੰਦੇ ਹਨ ਕਿ ਉਹ ਪਾਪਾਂ ਦੀ ਮਾਫੀ ਦੇ ਰਾਹੀਂ ਖੁਦਾ ਅਤੇ ਮਨੁੱਖ ਵਿੱਚ ਪਿਆਰ ਦਾ ਸੰਬੰਧ ਸਥਾਪਿਤ ਕਰਨ। ਪ੍ਰਭੂ ਆਪਣੇ ਚੇਲਿਆਂ ਨੂੰ ਦਰਸ਼ਨ ਦਿੰਦੇ ਹਨ। ਚੇਲੇ ਡਰੇ ਹੋਏ ਸਨ, ਘਬਰਾਏ ਹੋਏ ਸਨ। ਪ੍ਰਭੂ ਯਿਸੂ ਮਸੀਹ ਉਹਨਾਂ ਦੇ ਵਿਚਕਾਰ ਖੜੇ ਹੋ ਕੇ ਕਹਿੰਦੇ, ਤੁਹਾਨੂੰ ਸ਼ਾਂਤੀ ਮਿਲੇ। ਇਸ ਲਈ ਯੀਸ਼ੂ ਨੇ ਫਿਰ ਉਹਨਾਂ ਨੂੰ ਕਿਹਾ, ਤੁਹਾਨੂੰ ਸ਼ਾਂਤੀ ਮਿਲੇ, ਜਿਸ ਤਰ੍ਹਾਂ ਪਿਤਾ ਨੇ ਮੈਨੂੰ ਘੱਲਿਆ ਹੈ, ਮੈਂ ਵੀ ਤੁਹਾਨੂੰ ਘੱਲਦਾ ਹਾਂ। ਇਹ ਕਹਿ ਚੁੱਕਣ ਦੇ ਪਿੱਛੋਂ ਯੀਸ਼ੂ ਨੇ ਉਹਨਾਂ ਉੱਤੇ ਸਵਾਸ ਫੂਕਿਆ ਤੇ ਆਖਿਆ, ਪਵਿੱਤਰ ਆਤਮਾ ਲਵੋ। ਜੇਕਰ ਤੁਸੀਂ ਕਿਸੇ ਦੇ ਪਾਪ ਮਾਫ ਕਰੋਗੇ ਤਾਂ ਮਾਫ ਹੋ ਜਾਣਗੇ ਅਤੇ ਜੇਕਰ ਮਾਫ ਤੁਸੀਂ ਮਾਫ ਨਾ ਕਰੋਗੇ ਤਾਂ ਮਾਫ ਨਹੀਂ ਹੋਣਗੇ। ਸੱਚਮੁੱਚ ਪਿਆਰੇ ਭਰਾਓ ਤੇ ਭੈਣੋ, ਪ੍ਰਭੂ ਨੇ ਆਪਣੇ ਚੇਲਿਆਂ ਨੂੰ ਚੁਣਿਆ, ਉਹਨਾਂ ਨੂੰ ਜ਼ਿੰਮੇਵਾਰੀ ਦਿੱਤੀ, ਉਹਨਾਂ ਨੂੰ ਆਗਿਆ ਦਿੱਤੀ, ਜਾਓ ਸਾਰੇ ਸੰਸਾਰ ਵਿੱਚ ਜਾ ਕੇ ਸ਼ੁਭ ਸਮਾਚਾਰ ਸੁਣਾਓ। ਜਿਹੜੇ ਲੋਕ ਵਿਸ਼ਵਾਸ ਕਰਨਗੇ ਉਹਨਾਂ ਨੂੰ ਬਾਪ, ਬੇਟੇ ਅਤੇ ਰੂਹ ਪਾਕ ਦੇ ਨਾਂ ਤੇ ਬਪਤਿਸਮਾ ਦੇਣਾ ਹੈ। ਅਸੀਂ ਸਾਰਿਆਂ ਨੇ ਬਪਤਿਸਮੇ ਦੇ ਦੁਆਰਾ ਪਵਿੱਤਰ ਆਤਮਾ ਦੇ ਵਰਦਾਨ ਨੂੰ ਪ੍ਰਾਪਤ ਕੀਤਾ ਹੋਇਆ ਹੈ। ਜਦੋਂ ਪ੍ਰਭੂ ਯਿਸੂ ਮਸੀਹ ਜਰਦਨ ਦਰਿਆ ਦੇ ਵਿੱਚ ਯੂਹੰਨਾ ਦੇ ਕੋਲ ਬਪਤਿਸਮਾ ਲੈਂਦੇ ਹਨ, ਕਬੂਤਰ ਦੀ ਸ਼ਕਲ ਦੇ ਉੱਤੇ ਪ੍ਰਭੂ ਉੱਤੇ ਪਵਿੱਤਰ ਆਤਮਾ ਉਤਰਦਾ ਹੈ। ਪਵਿੱਤਰ ਆਤਮਾ ਜੋ ਸਾਨੂੰ ਪ੍ਰੇਰਿਤ ਕਰਦਾ ਹੈ ਕਿ ਅਸੀਂ ਪ੍ਰਭੂ ਨੂੰ ਮੰਨਣਾ ਹੈ, ਪ੍ਰਭੂ ਦੀ ਸਿੱਖਿਆ ਦੇ ਅਨੁਸਾਰ ਜੀਵਨ ਗੁਜ਼ਾਰਨਾ ਹੈ। ਅਸੀਂ ਵਿਸ਼ਵਾਸ ਕਰਦੇ ਹਾਂ ਕਿ ਉਹ ਸਾਡੇ ਸੰਪੂਰਨ ਜ਼ਿੰਦਗੀ ਵਿੱਚ ਪਵਿੱਤਰ ਆਤਮਾ ਕੰਮ ਕਰਦਾ ਹੈ। ਸੰਤ ਪੌਲੁਸ ਰਸੂਲ ਕਹਿੰਦੇ ਹਨ ਕਿ ਕੋਈ ਵੀ ਮਨੁੱਖ ਯੀਸ਼ੂ ਨੂੰ ਪ੍ਰਭੂ ਨਹੀਂ ਕਹਿੰਦਾ ਜਦੋਂ ਤੱਕ ਉਸ ਨੂੰ ਪਵਿੱਤਰ ਆਤਮਾ ਇਹ ਕਹਿਣ ਦੇ ਲਈ ਉਭਾਰਦਾ ਨਹੀਂ। ਅਸੀਂ ਪ੍ਰਭੂ ਯਿਸੂ ਮਸੀਹ ਤੇ ਵਿਸ਼ਵਾਸ ਕਰਦੇ ਹਾਂ, ਪਵਿੱਤਰ ਆਤਮਾ ਸਾਡੇ ਵਿੱਚ ਕੰਮ ਕਰਦਾ ਹੈ। ਜਦੋਂ ਅਸੀਂ ਪਹਿਲਾ ਕੁਰਿੰਥੀਅਨਸ ਪੜ੍ਹਦੇ ਹਾਂ, ਉਹਦਾ ਤਿੰਨ ਅਧਿਆਇ ਸੋਲਾਂ ਆਇਤ ਵਿੱਚ ਵਚਨ ਲਿਖਿਆ ਹੈ ਕਿ ਤੁਸੀਂ ਨਹੀਂ ਜਾਣਦੇ ਕਿ ਤੁਸੀਂ ਪਰਮੇਸ਼ਰ ਦਾ ਮੰਦਰ ਹੋ ਔਰ ਪਰਮੇਸ਼ਰ ਦਾ ਆਤਮਾ ਤੁਹਾਡੇ ਵਿੱਚ ਵਾਸ ਕਰਦਾ ਹੈ। ਇਸ ਲਈ ਜੇਕਰ ਕੋਈ ਪਰਮੇਸ਼ਰ ਦੇ ਮੰਦਰ ਨੂੰ ਨਾਸ਼ ਕਰੇਗਾ ਤਾਂ ਪਰਮੇਸ਼ਰ ਉਸ ਦਾ ਨਾਸ਼ ਕਰੇਗਾ, ਕਿਉਂਕਿ ਪਰਮੇਸ਼ਰ ਦਾ ਮੰਦਰ ਪਵਿੱਤਰ ਆਤ ਪਵਿੱਤਰ ਹੈ ਅਤੇ ਉਹ ਮੰਦਰ ਤੁਸੀਂ ਹੋ। ਸੱਚਮੁੱਚ ਮੇਰੇ ਪਿਆਰੇ ਭਰਾਓ ਤੇ ਭੈਣੋ, ਖੁਦਾ ਦਾ ਆਤਮਾ ਸਾਡੇ ਵਿੱਚ ਵਾਸ ਕਰਦਾ ਹੈ। ਖੁਦਾ ਦੀ ਸ਼ਕਤੀ, ਖੁਦਾ ਦਾ ਬਲ ਜਿਹਦੇ ਰਾਹੀਂ ਚੇਲਿਆਂ ਨੂੰ ਦਲੇਰੀ ਮਿਲ ਗਈ, ਸ਼ਕਤੀ ਮਿਲ ਗਈ ਅਤੇ ਉਹਨਾਂ ਨੇ ਜਾ ਕੇ ਸਾਰੇ ਹੀ ਦੇਸ਼ਾਂ ਦੇ ਵਿੱਚ ਸੁਭ ਸਮਾਚਾਰ ਦਾ ਪ੍ਰਚਾਰ ਕੀਤਾ। ਖੁਦਾ ਹਰ ਇੱਕ ਇਨਸਾਨ ਨੂੰ ਪਵਿੱਤਰ ਆਤਮਾ ਦਾ ਫਜ਼ਲ, ਖੁਦਾ ਪਵਿੱਤਰ ਆਤਮਾ ਦਾ ਫਲ, ਪਵਿੱਤਰ ਆਤਮਾ ਦੇ ਜੋ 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 ਬਖਸ਼ਿਸ਼ਾਂ ਹਨ ਉਹ ਬਖਸ਼ਦਾ ਹੈ। ਪਵਿੱਤਰ ਆਤਮਾ ਦੀਆਂ ਬਖਸ਼ਿਸ਼ਾਂ ਜੋ ਸੱਤ ਬਖਸ਼ਿਸ਼ਾਂ ਹਨ, ਹਿਕਮਤ, ਸਮਝ, ਸਲਾਹ, ਮਜ਼ਬੂਤੀ, ਇਲਮ ਅਤੇ ਦੀਨਦਾਰੀ। ਅਤੇ ਇਸੇ ਤਰ੍ਹਾਂ ਪਵਿੱਤਰ ਆਤਮਾ ਦਾ ਫਲ ਜੋ ਸੰਤ ਪੌਲੁਸ ਰਸੂਲ ਗਲਾਤੀਆਂ ਦੇ ਪੱਤਰ ਉਹਦਾ ਪੰਜ ਅਧਿਆਇ ਦੇ ਵਿੱਚ ਗੱਲ ਕਰਦੇ ਹਨ, ਸੋਲ ਬਾਈ ਆਇਤ ਤੋਂ ਕਹਿੰਦੇ ਹਨ ਕਿ ਪਵਿੱਤਰ ਆਤਮਾ ਦਾ ਫਲ ਹੈ ਪਿਆਰ, ਆਨੰਦ, ਸ਼ਾਂਤੀ, ਧੀਰਜ, ਦਿਆਲਗੀ, ਭਲਾਈ, ਵਫਾਦਾਰੀ, ਨਿਮਰਤਾ, ਸਵੇ ਕਾਬੂ। ਇਹੋ ਜਿਹੇ ਕੰਮਾਂ ਦੇ ਵਿਰੁੱਧ ਕੋਈ ਵੀ ਵਿਵਸਥਾ ਸਾਰ ਨਹੀਂ। ਇਸ ਲਈ ਭੈਣੋ ਤੇ ਭਰਾਓ, ਖੁਦਾ ਦਾ ਧੰਨਵਾਦ ਕਰਨਾ ਆਪਣੇ ਜੀਵਨ ਦੇ ਵਿੱਚ। ਜੇਕਰ ਪਵਿੱਤਰ ਆਤਮਾ ਨੇ ਸਾਨੂੰ ਨਵਾਂ ਜਨਮ ਦਿੱਤਾ ਹੈ ਤਾਂ ਸਾਨੂੰ ਉਸੇ ਦੀ ਅਗਵਾਈ ਹੇਠ ਚੱਲਣਾ ਚਾਹੀਦਾ। ਜਿਸ ਤਰ੍ਹਾਂ ਮੈਂ ਤੇ ਤੁਸੀਂ ਪ੍ਰਭੂ ਦੇ ਦੁਆਰਾ ਚੁਣੇ ਗਏ, ਪ੍ਰਭੂ ਨੇ ਸਾਨੂੰ ਸੱਦਿਆ, ਹਰ ਇੱਕ ਇਨਸਾਨ ਨੂੰ ਖੁਦਾ ਨੇ ਸੱਦਿਆ ਜੋ ਲੋਕ ਯੀਸ਼ੂ ਮਸੀਹ ਨੂੰ ਮੰਨਦੇ ਹਨ, ਤੇ ਪ੍ਰਭੂ ਨੇ ਜ਼ਿੰਮੇਵਾਰੀ ਦਿੱਤੀ ਹੈ। ਕਹਿੰਦਾ ਮੈਂ ਤੁਹਾਨੂੰ ਚੁਣਿਆ, ਤੁਸੀਂ ਮੈਨੂੰ ਨਹੀਂ ਚੁਣਿਆ, ਇਸ ਲਈ ਚੁਣਿਆ ਹੈ, ਜਾਓ ਜਾ ਕੇ ਫਲਦਾਇਕ ਬਣੋ। ਇਸ ਲਈ ਹਰ ਇੱਕ ਵਿਸ਼ਵਾਸੀ ਦੀ, ਹਰ ਇੱਕ ਬਪਤਿਸਮਾ ਪ੍ਰਾਪਤ ਕੀਤੇ ਭੈਣ ਭਰਾ, ਬੱਚੇ, ਬਜ਼ੁਰਗ ਦੀ ਜ਼ਿੰਮੇਵਾਰੀ ਕਿ ਯੀਸ਼ੂ ਮਸੀਹ ਦੇ ਨਾਂ ਦਾ ਪ੍ਰਚਾਰ ਕਰੇ ਅਤੇ ਖੁਦਾ ਉਹਨਾਂ ਨੂੰ ਬਲ ਦੇਵੇਗਾ, ਸ਼ਕਤੀ ਦੇਵੇਗਾ। ਕਦੇ ਡਰਨਾ ਨਹੀਂ, ਇਹ ਨਹੀਂ ਕਹਿਣਾ ਮੈਂ ਕਿਵੇਂ ਖੁਦਾ ਦਾ ਸੁਭ ਸਮਾਚਾਰ ਸੁਣਾਵਾਂਗਾ। ਖੁਦਾ ਤੁਹਾਨੂੰ ਬਲ ਦੇਵੇਗਾ। ਦੇਖੋ ਚੇਲਿਆਂ ਦੇ ਜ਼ਿੰਦਗੀ ਦੇ ਬਾਰੇ ਉਹਨਾਂ ਦਾ ਕਿੱਤਾ ਕੀ ਸੀ, ਉਹਨਾਂ ਦਾ ਕਾਰੋਬਾਰ ਕੀ ਸੀ, ਮਛੁਆਰੇ ਸਨ, ਲੇਕਿਨ ਉਹ ਉਹਨਾਂ ਮਹਾਨ ਲੋਕਾਂ ਦੇ ਸਾਹਮਣੇ ਪ੍ਰਭੂ ਯਿਸੂ ਮਸੀਹ ਦੇ ਬਾਰੇ ਪ੍ਰਚਾਰ ਕਰਦੇ ਤੇ ਖੁਦਾ ਨੇ ਉਹਨਾਂ ਨੂੰ ਸ਼ਕਤੀ ਦਿੱਤੀ, ਉਹਨਾਂ ਨੂੰ ਬਲ ਦਿੱਤਾ ਹੈ। ਇਸ ਲਈ ਆਪਣੇ ਜੀਵਨ ਦੇ ਵਿੱਚ ਹਮੇਸ਼ਾ ਖੁਦਾ ਦਾ ਧੰਨਵਾਦ ਕਰਨਾ ਹੈ। ਪ੍ਰਭੂ ਯਿਸੂ ਮਸੀਹ ਹੀ ਖੁਦਾ ਹੈ, ਯਾਦ ਰੱਖਣਾ। ਪ੍ਰਭੂ ਯਿਸੂ ਮਸੀਹ ਹੀ ਪ੍ਰਭੂ ਹੈ। ਪਾਕ ਰੂਹ ਹੀ ਸਿਰਫ ਸਾਨੂੰ ਸੱਚਾਈ ਦੇ ਬਾਰੇ ਦੱਸਦੀ ਹੈ, ਡੂੰਘੇ ਭੇਤਾਂ ਦੇ ਬਾਰੇ। ਇਸ ਲਈ ਖੁਦਾ ਦਾ ਧੰਨਵਾਦ ਕਰੋ। ਪਵਿੱਤਰ ਆਤਮਾ ਦੁਆਰਾ ਪਰਮੇਸ਼ਵਰ ਦਾ ਵਚਨ ਸੁਣੋ, ਉਹਦੇ ਵਚਨ ਨੂੰ ਸਮਝੋ। ਸੰਤ ਪੌਲੁਸ ਰਸੂਲ ਕਹਿੰਦਾ, ਜਿਸ ਤਰ੍ਹਾਂ ਸੰਤ ਪਤਰਸ ਚਾਰ ਅਧਿਆਇ ਉਹਦੀ ਇਕੱਤੀ ਆਇਤ ਵਿੱਚ ਅਸੀਂ ਜਦੋਂ ਵਚਨ ਪੜ੍ਹਦੇ ਹਾਂ ਤਾਂ ਉਹਦੇ ਵਿੱਚ ਲਿਖਿਆ ਹੈ ਕਿ ਪਵਿੱਤਰ ਆਤਮਾ ਕਿਸ ਤਰ੍ਹਾਂ ਸਮਝਾਉਂਦਾ ਹੈ ਆਪਣੇ ਲੋਕਾਂ ਨੂੰ। ਲਿਖਿਆ ਹੈ ਕਿ ਜਦੋਂ ਉਹ ਪ੍ਰਾਰਥਨਾ ਕਰ ਚੁੱਕੇ ਤਾਂ ਉਹ ਥਾਂ ਜਿੱਥੇ ਉਹ ਇਕੱਠੇ ਹੋਏ ਸਨ ਹਿੱਲ ਗਿਆ। ਫਿਰ ਉਹ ਪਵਿੱਤਰ ਆਤਮਾ ਨਾਲ ਭਰ ਗਏ ਅਤੇ ਬੜੀ ਦਲੇਰੀ ਨਾਲ ਪਰਮੇਸ਼ਵਰ ਦਾ ਵਚਨ ਸੁਣਾਉਂਦੇ ਰਹੇ। ਇਹ ਖੁਦਾ ਦਾ ਆਤਮਾ ਸਾਨੂੰ ਪ੍ਰੇਰਿਤ ਕਰਦਾ ਹੈ, ਬਰਕਤ ਦਿੰਦਾ। ਇਸ ਲਈ ਖੁਦਾ ਦਾ ਧੰਨਵਾਦ ਕਰਨਾ ਭੈਣੋ ਤੇ ਭਰਾਓ ਆਪਣੇ ਜੀਵਨ ਵਿੱਚ ਮਿਲੀਆਂ ਸਾਰੀਆਂ ਬਰਕਤਾਂ ਦੇ ਲਈ। ਪਵਿੱਤਰ ਆਤਮਾ ਤੁਹਾਨੂੰ ਸਿਖਾਵੇਗਾ। ਕੀ ਸਿਖਾਵੇਗਾ? ਖੁਦਾ ਦੇ ਡੂੰਘੇ ਭੇਤਾਂ ਦਾ ਗਿਆਨ ਦੇ ਬਾਰੇ।
ਇਸ ਲਈ ਖੁਦਾ ਦਾ ਧੰਨਵਾਦ ਕਰਨਾ ਮਿਲੀਆਂ ਬਰਕਤਾਂ ਦੇ ਲਈ। ਇਸ ਲਈ ਆਓ ਖੁਦਾ, ਜਦੋਂ ਅਸੀਂ ਕੁੱਲ ਦੁਨੀਆ ਦੇ ਵਿੱਚ ਅੱਜ ਪੈਂਤਾਕੋਸਤ ਦਾ ਤਿਉਹਾਰ ਮਨਾਉਂਦੇ ਹਾਂ, ਰੂਹ ਪਾਕ ਸਾਡੀ ਮਦਦ ਕਰੇ। ਉਹ ਰੂਹ ਪਾਕ ਜੋ ਚੇਲਿਆਂ ਉੱਤੇ ਉਤਰਿਆ, ਉਹ ਰੂਹ ਪਾਕ ਜੋ ਮਾਂ ਮਰੀਅਮ ਉੱਤੇ ਉਤਰਿਆ, ਉਹ ਰੂਹ ਪਾਕ ਜੋ ਸਾਡੇ ਉੱਤੇ ਉਤਰੇ ਤੇ ਸਾਨੂੰ ਬਲ, ਸਾਨੂੰ ਸ਼ਕਤੀ, ਸਾਨੂੰ ਹਿੰਮਤ ਪ੍ਰਦਾਨ ਕਰੇ ਕਿ ਅਸੀਂ ਪ੍ਰਭੂ ਯਿਸੂ ਮਸੀਹ ਦਾ ਪ੍ਰਚਾਰ ਕੁੱਲ ਦੁਨੀਆ ਦੇ ਵਿੱਚ ਕਰਨ ਦੇ ਯੋਗ ਬਣ ਜਾਈਏ। ਖੁਦਾ ਤੁਹਾਨੂੰ ਅਤੇ ਸਭ ਲੋਕਾਂ ਨੂੰ, ਮੈਨੂੰ ਸਾਰਿਆਂ ਨੂੰ ਆਸ਼ੀਸ਼ ਤੇ ਬਰਕਤ ਦੇਵੇ, ਬਾਪ ਅਤੇ ਬੇਟੇ ਅਤੇ ਰੂਹ ਪਾਕ ਦੇ ਨਾਮ ਤੇ, ਆਮੀਨ।